ਜਦੋਂ ਮੈਨੂੰ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਸਾਹਿਬ ਦੇ ਨਾਲ ਇਹ ਮੰਦਭਾਗੀ ਜਿਹੜੀ ਘਟਨਾ ਹੋਈ, ਐਕਸੀਡੈਂਟ ਹੋਇਆ, ਮੈਂ ਕੱਲ੍ਹ ਵੀ ਫੋਰਟੀਜ਼ ਆਇਆ ਸੀ ਔਰ ਅੱਜ ਫਿਰ ਦੁਬਾਰਾ ਮੈਂ ਪਰਿਵਾਰ ਨੂੰ ਮਿਲਿਆ। ਮੇਰੀ ਮੁਲਾਕਾਤ ਉਹਨਾਂ ਦੇ ਮਾਤਾ ਜੀ ਨਾਲ ਹੋਈ ਹੈ ਤੇ ਉਹਨਾਂ ਦੇ ਧਰਮ ਪਤਨੀ ਭੈਣ ਜੀ ਹੋਰਾਂ ਨਾਲ ਮੇਰੀ ਮੁਲਾਕਾਤ ਹੋਈ ਹੈ, ਤੇ ਜੋ ਅੱਜ ਡਾਕਟਰਸ ਨੇ ਲੇਟੈਸਟ ਉਹਨਾਂ ਦੀ ਸਿਹਤ ਬਾਰੇ ਦੱਸਿਆ ਕਿ ਇੰਪਰੂਵਮੈਂਟ ਹੈ, ਮਤਲਬ ਜੋ ਟਰੀਟਮੈਂਟ ਡਾਕਟਰ ਸਾਹਿਬਾਨ ਉਰੇ ਫੋਰਟੀਜ਼ ਦੇ ਵਿੱਚ ਕਰ ਰਹੇ ਨੇ, ਉਹਨੂੰ ਹੁਣ ਰਾਜਵੀਰ ਜਵੰਦਾ ਜੀ Respond ਕਰ ਰਹੇ ਨੇ। ਉਹਨਾਂ ਦੇ ਬਲੱਡ ਦੇ ਵਿੱਚ ਜਿਹੜਾ ਆਕਸੀਜਨ ਲੈਵਲ ਹੈ, ਉਹ ਵੀ ਅੱਗੇ ਨਾਲੋਂ ਫਰਕ ਹੈ, ਹਾਰਟ ਬੀਟ ਦਾ ਵੀ ਫਰਕ ਹੈ, ਤੇ ਜਿਹੜਾ ਵੈਂਟੀਲੇਟਰ ਤੇ ਉਹਨਾਂ ਨੂੰ ਲਾਇਆ ਗਿਆ ਸੀ, ਉਹ ਵੀ ਹੁਣ ਘਟਾ ਦਿੱਤਾ ਗਿਆ ਹੈ ਤੇ ਉਹਨਾਂ ਦੀ ਬਾਡੀ ਖੁਦ ਬਰੀਥ ਕਰ ਰਹੀ ਹੈ। ਸੋ ਇੱਕ ਬਹੁਤ ਪੋਜ਼ਿਟਿਵ ਸਾਈਨ ਹੈ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਿੰਨਾ ਭਿਆਨਕ ਇਹ ਐਕਸੀਡੈਂਟ ਸੀ, ਸਾਰਿਆਂ ਦੀਆਂ, ਦੋਸਤਾਂ ਦੀਆਂ, ਮਿੱਤਰਾਂ ਦੀਆਂ, ਫੈਨਸ ਦੀਆਂ ਜਿਹੜੀਆਂ ਦੁਆਵਾਂ ਨੇ, ਉਹ ਦੁਆਵਾਂ ਦੇ ਸਦਕਾ ਹੀ ਇਹ ਜਿਹੜਾ ਉਹਨਾਂ ਦੀ ਬਾਡੀ ਨੇ Respond ਕਰਨਾ ਸ਼ੁਰੂ ਕੀਤਾ। ਸੋ ਗੁਰੂ ਸਾਹਿਬ ਅੱਗੇ ਆਪਾਂ ਸਾਰੇ ਅਰਦਾਸ ਕਰੀਏ ਕਿ ਭਰਾ ਬਹੁਤ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਵੇ, ਕਿਉਂਕਿ ਪਰਿਵਾਰ ਨੂੰ ਸਭ ਤੋਂ ਵੱਡੀ ਲੋੜ ਹੈ, ਫਿਰ ਸੰਗੀਤ ਜਗਤ ਨੂੰ ਲੋੜ ਹੈ, ਕਿਉਂਕਿ ਐਸੇ ਜਿਹੜੇ ਕਲਾਕਾਰ ਨੇ, ਦੇਖੋ ਰਾਜਵੀਰ ਜਵੰਦਾ ਹੋਣ ਜਾਂ ਸਾਡੀ ਇਹ ਜਿਹੜੀ ਪੰਜਾਬੀ ਸੰਗੀਤ ਜਗਤ ਦੀ ਫੁਲਵਾੜੀ ਹੈ, ਇਹ ਸਾਰੇ ਬਹੁਤ ਵਧੀਆ ਕਰ ਰਹੇ ਨੇ। ਔਰ ਰਾਜਵੀਰ ਜਵੰਦਾ ਨੇ ਜਿਸ ਤਰੀਕੇ ਦੇ ਨਾਲ ਪੰਜਾਬੀ ਮਾਂ ਬੋਲੀ ਨੂੰ ਸੇਵਾ ਕਰ ਰਹੇ ਹੈ ਤੇ ਉਹਨੂੰ ਮਕਬੂਲੀਅਤ ਹੈ। ਔਰ ਕੱਲ੍ਹ ਦਾ ਮੈਨੂੰ ਬੜੀ ਖੁਸ਼ੀ ਹੈ ਕਿ ਜਿੰਨਾ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ, ਦੇਸ਼ 'ਚ ਬੈਠੇ ਲੋਕ ਉਹਨੂੰ ਪਿਆਰ ਦੇ ਰਹੇ ਨੇ, ਇਹ ਉਹੀ ਉਹਨਾਂ ਦੇ ਪਿਆਰ ਹੈ, ਉਹਨਾਂ ਦੀਆਂ ਦੁਆਵਾਂ ਨੇ ਜਿਹਦੇ ਸਦਕਾ ਉਹਨਾਂ ਦੀ ਰਿਕਵਰੀ ਹੋ ਰਹੀ ਹੈ। ਔਰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਵੀ ਪਰਿਵਾਰ ਕਾਫੀ ਨਜ਼ਦੀਕੀ ਹੈ, ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਤਾਂ ਭਰਾ ਵਾਲਾ ਰਿਸ਼ਤਾ ਰਾਜਵੀਰ ਜਵੰਦਾ ਦੇ ਨਾਲ ਸੀ, ਅਕਸਰ ਮੁਲਾਕਾਤਾਂ ਸੀ, ਨਾਲ ਵਿਚਰਦੇ ਸੀ। ਸੋ ਮੈਨੂੰ ਮਜੀਠੀਆ ਸਾਹਿਬ ਨੇ ਵੀ ਸਵੇਰੇ ਉਚੇਚੇ ਤੌਰ ਤੇ ਅੱਜ ਭੇਜਿਆ ਕਿ ਆਪਾਂ ਪਰਿਵਾਰ ਦੇ ਨਾਲ, ਤੁਸੀਂ ਉਹਨਾਂ ਨਾਲ ਗੱਲ ਕਰੋ, ਜੋ ਹੋਰ ਬੈਟਰ ਜੇ ਆਪਾਂ ਕੋਈ ਯੋਗਦਾਨ ਪਾ ਸਕਦੇ ਹਾਂ। ਸਾਰੇ ਹੀ ਲੱਗੇ ਨੇ, ਸਾਰਾ ਸੰਗੀਤ ਜਗਤ ਉਰੇ ਖੜਾ ਹੈ, ਪਰ ਫਿਰ ਵੀ ਅਗਰ ਅਸੀਂ ਵੀ ਪਰਿਵਾਰ ਦੇ ਤੌਰ ਤੇ, ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਤੌਰ ਤੇ ਕੋਈ ਯੋਗਦਾਨ ਪਾ ਸਕਦੇ ਹਾਂ, ਤਾਂ ਪਰਿਵਾਰ ਨੂੰ ਮੈਂ ਉਹ ਵੀ ਦੱਸ ਕੇ ਆਇਆ ਕਿ ਜੀ ਦੁਆਵਾਂ ਨੇ ਸਾਡੀਆਂ। ਸੋ ਸਾਰੇ ਰਲ ਕੇ ਅਰਦਾਸ ਕਰੀਏ, ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿੰਨਾ ਪੋਜ਼ਿਟਿਵ ਸਾਈਨ ਟਰੀਟਮੈਂਟ ਨੂੰ ਆ ਰਿਹਾ, ਤਾਂ ਭਰਾ ਬਹੁਤ ਜਲਦੀ ਦੁਬਾਰਾ ਲੋਕਾਂ ਦੇ ਵਿੱਚ ਹਾਜ਼ਰ, ਆਪਣੇ ਪਰਿਵਾਰ ਦੇ ਵਿੱਚ ਉਹ ਹਾਜ਼ਰ। ਜਦੋਂ ਮੈਨੂੰ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਸਾਹਿਬ ਦੇ ਨਾਲ ਇਹ ਮੰਦਭਾਗੀ ਜਿਹੜੀ ਘਟਨਾ ਹੋਈ, ਐਕਸੀਡੈਂਟ ਹੋਇਆ, ਮੈਂ ਕੱਲ੍ਹ ਵੀ ਫੋਰਟੀਜ਼ ਆਇਆ ਸੀ ਔਰ ਅੱਜ ਫਿਰ ਦੁਬਾਰਾ ਮੈਂ ਪਰਿਵਾਰ ਨੂੰ ਮਿਲਿਆ। ਮੇਰੀ ਮੁਲਾਕਾਤ ਉਹਨਾਂ ਦੇ ਮਾਤਾ ਜੀ ਨਾਲ ਹੋਈ ਹੈ ਤੇ ਉਹਨਾਂ ਦੇ ਧਰਮ ਪਤਨੀ ਭੈਣ ਜੀ ਹੋਰਾਂ ਨਾਲ ਮੇਰੀ ਮੁਲਾਕਾਤ ਹੋਈ ਹੈ, ਤੇ ਜੋ ਅੱਜ ਡਾਕਟਰਸ ਨੇ ਲੇਟੈਸਟ ਉਹਨਾਂ ਦੀ ਸਿਹਤ ਬਾਰੇ ਦੱਸਿਆ ਕਿ ਇੰਪਰੂਵਮੈਂਟ ਹੈ, ਮਤਲਬ ਜੋ ਟਰੀਟਮੈਂਟ ਡਾਕਟਰ ਸਾਹਿਬਾਨ ਉਰੇ ਫੋਰਟੀਜ਼ ਦੇ ਵਿੱਚ ਕਰ ਰਹੇ ਨੇ, ਉਹਨੂੰ ਹੁਣ ਰਾਜਵੀਰ ਜਵੰਦਾ ਜੀ Respond ਕਰ ਰਹੇ ਨੇ। ਉਹਨਾਂ ਦੇ ਬਲੱਡ ਦੇ ਵਿੱਚ ਜਿਹੜਾ ਆਕਸੀਜਨ ਲੈਵਲ ਹੈ, ਉਹ ਵੀ ਅੱਗੇ ਨਾਲੋਂ ਫਰਕ ਹੈ, ਹਾਰਟ ਬੀਟ ਦਾ ਵੀ ਫਰਕ ਹੈ ਤੇ ਜਿਹੜਾ ਵੈਂਟੀਲੇਟਰ ਤੇ ਉਹਨਾਂ ਨੂੰ ਲਾਇਆ ਗਿਆ ਸੀ, ਉਹ ਵੀ ਹੁਣ ਘਟਾ ਦਿੱਤਾ ਗਿਆ ਹੈ ਤੇ ਉਹਨਾਂ ਦੀ ਬਾਡੀ ਖੁਦ ਬਰੀਥ ਕਰ ਰਹੀ ਹੈ। ਸੋ ਇੱਕ ਬਹੁਤ ਪੋਜ਼ਿਟਿਵ ਸਾਈਨ ਹੈ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਿੰਨਾ ਭਿਆਨਕ ਇਹ ਐਕਸੀਡੈਂਟ ਸੀ, ਸਾਰਿਆਂ ਦੀਆਂ, ਦੋਸਤਾਂ ਦੀਆਂ, ਮਿੱਤਰਾਂ ਦੀਆਂ, ਫੈਨਸ ਦੀਆਂ ਜਿਹੜੀਆਂ ਦੁਆਵਾਂ ਨੇ, ਉਹ ਦੁਆਵਾਂ ਦੇ ਸਦਕਾ ਹੀ ਇਹ ਜਿਹੜਾ ਉਹਨਾਂ ਦੀ ਬਾਡੀ ਨੇ Respond ਕਰਨਾ ਸ਼ੁਰੂ ਕੀਤਾ। ਸੋ ਗੁਰੂ ਸਾਹਿਬ ਅੱਗੇ ਆਪਾਂ ਸਾਰੇ ਅਰਦਾਸ ਕਰੀਏ ਕਿ ਭਰਾ ਬਹੁਤ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਵੇ, ਕਿਉਂਕਿ ਪਰਿਵਾਰ ਨੂੰ ਸਭ ਤੋਂ ਵੱਡੀ ਲੋੜ ਹੈ, ਫਿਰ ਸੰਗੀਤ ਜਗਤ ਨੂੰ ਲੋੜ ਹੈ, ਕਿਉਂਕਿ ਐਸੇ ਜਿਹੜੇ ਕਲਾਕਾਰ ਨੇ, ਦੇਖੋ ਰਾਜਵੀਰ ਜਵੰਦਾ ਹੋਣ ਜਾਂ ਸਾਡੀ ਇਹ ਜਿਹੜੀ ਪੰਜਾਬੀ ਸੰਗੀਤ ਜਗਤ ਦੀ ਫੁਲਵਾੜੀ ਹੈ, ਇਹ ਸਾਰੇ ਬਹੁਤ ਵਧੀਆ ਕਰ ਰਹੇ ਨੇ। ਔਰ ਰਾਜਵੀਰ ਜਵੰਦਾ ਨੇ ਜਿਸ ਤਰੀਕੇ ਦੇ ਨਾਲ ਪੰਜਾਬੀ ਮਾਂ ਬੋਲੀ ਨੂੰ ਸੇਵਾ ਕਰ ਰਹੇ ਹੈ ਤੇ ਉਹਨੂੰ ਮਕਬੂਲੀਅਤ ਹੈ। ਔਰ ਕੱਲ੍ਹ ਦਾ ਮੈਨੂੰ ਬੜੀ ਖੁਸ਼ੀ ਹੈ ਕਿ ਜਿੰਨਾ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ, ਦੇਸ਼ 'ਚ ਬੈਠੇ ਲੋਕ ਉਹਨੂੰ ਪਿਆਰ ਦੇ ਰਹੇ ਨੇ, ਇਹ ਉਹੀ ਉਹਨਾਂ ਦੇ ਪਿਆਰ ਹੈ, ਉਹਨਾਂ ਦੀਆਂ ਦੁਆਵਾਂ ਨੇ ਜਿਹਦੇ ਸਦਕਾ ਉਹਨਾਂ ਦੀ ਰਿਕਵਰੀ ਹੋ ਰਹੀ ਹੈ। ਔਰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਵੀ ਪਰਿਵਾਰ ਕਾਫੀ ਨਜ਼ਦੀਕੀ ਹੈ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਤਾਂ ਭਰਾ ਵਾਲਾ ਰਿਸ਼ਤਾ ਰਾਜਵੀਰ ਜਵੰਦਾ ਦੇ ਨਾਲ ਸੀ, ਅਕਸਰ ਮੁਲਾਕਾਤਾਂ ਸੀ, ਨਾਲ ਵਿਚਰਦੇ ਸੀ। ਸੋ ਮੈਨੂੰ ਮਜੀਠੀਆ ਸਾਹਿਬ ਨੇ ਵੀ ਸਵੇਰੇ ਉਚੇਚੇ ਤੌਰ ਤੇ ਅੱਜ ਭੇਜਿਆ ਕਿ ਆਪਾਂ ਪਰਿਵਾਰ ਦੇ ਨਾਲ, ਤੁਸੀਂ ਉਹਨਾਂ ਨਾਲ ਗੱਲ ਕਰੋ, ਜੋ ਹੋਰ ਬੈਟਰ ਜੇ ਆਪਾਂ ਕੋਈ ਯੋਗਦਾਨ ਪਾ ਸਕਦੇ ਹਾਂ। ਸਾਰੇ ਹੀ ਲੱਗੇ ਨੇ, ਸਾਰਾ ਸੰਗੀਤ ਜਗਤ ਉਰੇ ਖੜਾ ਹੈ, ਪਰ ਫਿਰ ਵੀ ਅਗਰ ਅਸੀਂ ਵੀ ਪਰਿਵਾਰ ਦੇ ਤੌਰ ਤੇ, ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਤੌਰ ਤੇ ਕੋਈ ਯੋਗਦਾਨ ਪਾ ਸਕਦੇ ਹਾਂ, ਤਾਂ ਪਰਿਵਾਰ ਨੂੰ ਮੈਂ ਉਹ ਵੀ ਦੱਸ ਕੇ ਆਇਆ ਕਿ ਜੀ ਦੁਆਵਾਂ ਨੇ ਸਾਡੀਆਂ। ਸੋ ਸਾਰੇ ਰਲ ਕੇ ਅਰਦਾਸ ਕਰੀਏ ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿੰਨਾ ਪੋਜ਼ਿਟਿਵ ਸਾਈਨ ਟਰੀਟਮੈਂਟ ਨੂੰ ਆ ਰਿਹਾ, ਤਾਂ ਭਰਾ ਬਹੁਤ ਜਲਦੀ ਦੁਬਾਰਾ ਲੋਕਾਂ ਦੇ ਵਿੱਚ ਹਾਜ਼ਰ, ਆਪਣੇ ਪਰਿਵਾਰ ਦੇ ਵਿੱਚ ਉਹ ਹਾਜ਼ਰ।